ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਅੱਜ ਤੋਂ ਲਗਭਗ ਪੰਦਰਾਂ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ। ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਮਿਹਰ ਸਦਕਾ ਆਪਾਂ ਕੱਲ੍ਹ ਤੱਕ ਨੌ ਸੌ ਅਠਤਾਲੀ ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਹੁਣ ਸਤਿਗੁਰ ਦੀਨ ਦਿਆਲ ਕਿਰਪਾ ਕਰਨ, ਇਸ ਤੋਂ ਅੱਗੇ ਨੌ ਸੌ ਉਣੰਜਾ ਨੰਬਰ ਅੰਗ ਤੋਂ ਪਾਠ ਕਰਾਉਣ ਦੀ ਸੇਵਾ ਕਰਵਾ ਲੈਣ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹ ਬੇਨਤੀ ਕਰਦਾ ਹਾਂ ਕਿ ਸਤਿਗੁਰ ਤਾਂ ਹੀ ਕਿਰਪਾ ਕਰਨਗੇ ਜੇ ਸਾਧ ਸੰਗਤ ਤੁਸੀਂ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ ਜੀ, ਜਿਨ੍ਹਾਂ ਦੋਸਤਾਂ ਨੇ ਕੱਲ੍ਹ ਆਪਣੇ ਕਰ ਕਮਲਾਂ ਨਾਲ ਕਮੈਂਟ ਲਿਖ ਕੇ ਭੇਜੇ ਹਨ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਸਾਧ ਸੰਗਤ ਜੀ, ਜੀਨਸ ਸੈਣੀ ਜੀ, ਮਨਕਰਨ ਸਿੰਘ ਮਨਕੀਰਤ ਸਿੰਘ ਜੀ, ਪਿੰਡ ਜੌੜਾ ਚੱਕ ਹੀਰਾ ਸਿੰਘ, ਸੁਭਾਸ਼ ਬਹਿਲ ਜੀ, ਬੀਬੀ ਬਲਬੀਰ ਕੌਰ ਜੀ ਹਰਸੀ ਪਿੰਡ ਤੋਂ, ਗੁਰਜੰਟ ਕੰਗ ਜੀ। ਸਾਧ ਸੰਗਤ, ਇਹ ਸਨ ਉਹਨਾਂ ਪਿਆਰੇ ਦੋਸਤਾਂ ਦੇ ਨਾਮ ਜਿਨ੍ਹਾਂ ਨੇ ਕਮੈਂਟ ਲਿਖ ਕੇ ਭੇਜੇ ਸਨ। ਹੁਣ ਸਾਧ ਸੰਗਤ ਸਹਿਜ ਪਾਠ ਦੇ ਨਾਲ ਜੁੜੀਏ। ਸ਼ਲੋਕ ਮਹੱਲਾ ਤੀਜਾ। ਅਭਿਆਗਤ ਇਹ ਨਾ ਆਖੀਅਨ ਜਿਨ ਕੈ ਚਿੱਤ ਮਹਿ ਭਰਮ, ਤੀਸਰੇ ਪਾਤਸ਼ਾਹ ਇਸ ਸ਼ਲੋਕ ਦੇ ਰਾਹੀਂ ਕਹਿ ਰਹੇ ਹਨ ਕਿ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਭਟਕਣਾ ਹੋਵੇ, ਭਾਵ ਜੋ ਦਰ ਦਰ ਤੇ ਭਟਕ ਕੇ ਰੋਟੀਆਂ ਆਟਾ ਮੰਗਦੇ ਫਿਰ ਉਹਨਾਂ ਨੂੰ ਅਭਿਆਗਤ ਨਹੀਂ ਆਖੀਦਾ, ਉਹਨਾਂ ਨੂੰ ਅਭਿਆਗਤ ਨਹੀਂ ਆਖੀਦਾ। ਤਿਸ ਦੇ ਦਿੱਤਾ ਨਾਨਕਾ ਤੇਹੋ ਜਿਹਾ ਧਰਮ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਅਜਿਹੇ ਬੰਦੇ ਨੂੰ ਦੇਣ ਦੇ ਨਾਲ ਪੁੰਨ ਵੀ ਇਹੋ ਜਿਹਾ ਹੀ ਹੁੰਦਾ ਹੈ, ਭਾਵ ਕਿ ਕੋਈ ਪੁੰਨ ਕਰਮ ਨਹੀਂ ਮਿਲਦਾ। ਅਬੈ ਨਿਰੰਜਨ ਪਰਮ ਪਦ ਤਾਂ ਕਾ ਭੂਖਾ ਹੋਏ। ਸਭ ਤੋਂ ਉੱਚੇ ਦਰਜੇ ਤੇ ਨਿਰਭਉ ਤੇ ਮਾਇਆ ਤੋਂ ਰਹਿਤ ਪ੍ਰਭੂ ਨੂੰ ਮਿਲਣਾ, ਜੋ ਮਨੁੱਖ ਇਸ ਪਰਮ ਪਦ ਦਾ ਅਭਿਲਾਖੀ ਹੈ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਵੇ ਕੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਨੁੱਖ, ਉਸ ਦੀ ਲੋੜੀਂਦੀ ਖੁਰਾਕ ਕੋਈ ਵਿਰਲਾ ਬੰਦਾ ਹੀ ਦਿੰਦਾ ਹੈ। ਮਹੱਲਾ ਤੀਜਾ। ਤੀਜੇ ਪਾਤਸ਼ਾਹ ਫਰਮਾਨ ਕਰਦੇ ਹਨ, ਅਭਿਆਗਤ ਇਹ ਨਾ ਆਖੀਅਨ ਜੇ ਪਰ ਘਰ ਭੋਜਨ ਕਰੇਨ। ਉਹਨਾਂ ਨੂੰ ਅਭਿਆਗਤ, ਅਭਿਆਗਤ ਦਾ ਮਤਲਬ ਆਪਾਂ ਇੱਥੇ ਇਹ ਅਰਥ ਕਰ ਸਕਦੇ ਹਾਂ ਸਾਧੂ ਸੰਤ ਜਾਂ ਘਰ ਆਇਆ ਪ੍ਰਾਹੁਣਾ। ਇੱਥੇ ਸਤਿਗੁਰੂ ਕਹਿ ਰਹੇ ਹਨ ਕਿ ਉਹਨਾਂ ਨੂੰ ਅਭਿਆਗਤ ਸਾਧੂ ਨਹੀਂ ਆਖੀਦਾ ਜੋ ਮਨੁੱਖ ਪਰਾਏ ਘਰ ਵਿੱਚ ਰੋਟੀ ਖਾਂਦੇ ਹਨ। ਉਦਰੈ ਕਾਰਨ ਆਪਣੇ ਬਹਿਲੇ ਭੇਖ ਕਰਨ। ਆਪਣਾ ਪੇਟ ਭਰਨ ਦੀ ਖਾਤਰ ਤਰ੍ਹਾਂ ਤਰ੍ਹਾਂ ਦੇ ਭੇਖ ਕਰਦੇ ਹਨ। ਅਭਿਆਗਤ ਸੋਈ ਨਾਨਕਾ ਜੇ ਆਤਮ ਗੌਣ ਕਰੇਨ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਅਭਿਆਗਤ ਉਹੀ ਹਨ ਜੋ ਆਤਮਿਕ ਮੰਡਲ ਦੀ ਸੈਰ ਕਰਦੇ ਹਨ। ਭਾਰ ਲਹਨ ਸੋ ਆਪਣਾ ਨਿੱਜੀ ਕਰ ਰੈਣ ਕਰੇਨ।
ਆਪਣੇ ਅਸਲ ਘਰ ਵਿੱਚ ਪ੍ਰਭੂ ਵਿੱਚ ਵਾਸ ਰੱਖਦੇ ਹਨ, ਆਪਣੇ ਖਸਮ ਪ੍ਰਭੂ ਨੂੰ ਲੱਭ ਲੈਂਦੇ ਹਨ। ਪੌੜੀ। ਅੰਬਰ ਧਰਤੀ ਵਿਛੋੜਿਅਨ ਵਿੱਚ ਸਾਚਾ ਅਸਰਾਉ। ਅਸਰਾਉ ਦਾ ਮਤਲਬ ਹੁੰਦਾ ਜੀ ਅਚਰਜ। ਇੱਥੇ ਸਤਿਗੁਰੂ ਇਸ ਪੌੜੀ ਵਿੱਚ ਕਹਿ ਰਹੇ ਹਨ ਕਿ ਇਸ ਦ੍ਰਿਸ਼ਟੀ ਗੋਚਰ ਸ੍ਰਿਸ਼ਟੀ ਵਿੱਚ ਆਕਾਸ਼ ਤੇ ਧਰਤੀ ਉਸ ਪ੍ਰਭੂ ਨੇ ਆਪ ਹੀ ਵੱਖ-ਵੱਖ ਕੀਤੇ ਹੋਏ ਹਨ ਤੇ ਉਹਨਾਂ ਦੇ ਅੰਦਰ ਉਹੀ ਸਦਾ ਥਿਰ ਪ੍ਰਭੂ ਆਪਣਾ ਹੁਕਮ ਚਲਾ ਰਿਹਾ ਹੈ। ਘਰ ਦਰ ਸਭੋ ਸੱਚ ਹੈ, ਜਿਸ ਵਿੱਚ ਸੱਚਾ ਨਾਉ। ਪ੍ਰਭੂ ਦਾ ਟਿਕਾਣਾ ਲੱਭਣਾ, ਪ੍ਰਭੂ ਦਾ ਟਿਕਾਣਾ ਕੀ ਹੈ, ਕਿੱਥੇ ਹੈ, ਇਹ ਵੇਖਣਾ, ਕਿਉਂਕਿ ਇਸ ਵਿੱਚ ਹਰ ਥਾਂ ਸੱਚਾ ਨਾਮ ਮੌਜੂਦ ਹੁੰਦਾ ਹੈ। ਸਭ ਸੱਚਾ ਹੁਕਮ ਵਰਤਦਾ, ਗੁਰਮੁਖ ਸੱਚ ਸਮਾਉ। ਹਰ ਥਾਂ ਪ੍ਰਭੂ ਦਾ ਸਦਾ ਕਾਇਮ ਰਹਿਣ ਵਾਲਾ ਹੁਕਮ ਚੱਲ ਰਿਹਾ ਹੈ। ਗੁਰੂ ਦੇ ਹੁਕਮ ਵਿੱਚ ਤੁਰ ਕੇ ਉਹ ਸਦਾ ਥਿਰ ਪ੍ਰਭੂ ਵਿੱਚ ਲੀਨਤਾ ਹੁੰਦੀ ਹੈ। ਸੱਚਾ ਆਪ ਤਖਤ ਸੱਚਾ, ਬਹਿ ਸੱਚਾ ਕਰੇ ਨਿਆਉ। ਪ੍ਰਭੂ ਜਿਹੜਾ ਹੈ, ਪ੍ਰਭੂ ਆਪ ਆਪ ਸਦਾ ਇੱਕ ਰਸ ਰਹਿਣ ਵਾਲਾ ਹੈ। ਜਗਤ ਰੂਪ ਉਸ ਦਾ ਤਖਤ ਵੀ, ਉਸ ਦਾ ਸਰੂਪ ਵੀ ਸੱਚਾ ਹੈ। ਉਸ ਤਖਤ ਤੇ ਬੈਠ ਕੇ ਉਹ ਅਟਲ ਨਿਆਂ ਕਰਦਾ ਹੈ। ਸਭ ਸੱਚੋ ਸੱਚ ਵਰਤਦਾ, ਗੁਰਮੁਖ ਲਖ ਲਖਾਈ। ਹਰ ਥਾਂ ਨਰੋਲ ਉਹੀ ਸੱਚਾ ਪ੍ਰਭੂ ਮੌਜੂਦ ਹੈ, ਪਰ ਉਹ ਅਲੱਖ ਪ੍ਰਭੂ ਲਖਿਆ ਤਾਂ ਹੀ ਜਾ ਸਕਦਾ ਹੈ ਜੇ ਸਤਿਗੁਰ ਦੇ ਸਨਮੁਖ ਹੋਈਏ। ਘਰ ਘਾਟ ਨੂੰ ਛੱਡਿਆ ਨਹੀਂ, ਘਰ ਗ੍ਰਹਿਸਤੀ ਵਿੱਚ ਰਹਿੰਦਿਆਂ ਹੋਇਆਂ ਪੂਰੇ ਗੁਰੂ ਦੇ ਰਾਹੀਂ ਇਹ ਪ੍ਰਭੂ ਜਿਹੜਾ ਲਖਿਆ ਜਾ ਸਕਦਾ ਹੈ। ਸਲੋਕ ਮਹੱਲਾ ਤੀਜਾ।
ਰੈਣ ਆਇਰ ਮਹਾ ਅਨੰਤ ਹੈ, ਕੂੜੀ ਆਵੇ ਜਾਏ। ਰੈਣ ਆਇਰ, ਰੈਣ ਆਇਰ ਦਾ ਮਤਲਬ ਹੁੰਦਾ ਹੈ ਕਿ ਨਦੀ ਦਾ ਵਹਿਣ, ਨਦੀ ਦਾ ਵਹਿਣ। ਇਹ ਸੰਸਾਰ ਸਮੁੰਦਰ ਦੇ ਵਿੱਚ ਬੇਅੰਤ ਪ੍ਰਭੂ ਆਪ ਵਸ ਰਿਹਾ ਹੈ, ਪਰ ਉਸ ਅਨੰਤ ਨੂੰ ਛੱਡ ਕੇ ਨਾਸ਼ਵੰਤ ਪਦਾਰਥਾਂ ਵਿੱਚ ਲੱਗੀ ਹੋਈ ਜਿੰਦ ਜੰਮਦੀ ਮਰਦੀ ਰਹਿੰਦੀ ਹੈ। ਭਾਣੇ ਚੱਲੇ ਆਪਣੇ ਬਹੁਤੀ ਲੈ ਸਜਾਏ। ਜੋ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ ਹੈ, ਉਸ ਨੂੰ ਬਹੁਤ ਦੁੱਖ ਪ੍ਰਾਪਤ ਹੁੰਦਾ ਹੈ, ਕਿਉਂਕਿ ਉਹ ਅਨੰਤ ਨੂੰ ਛੱਡ ਕੇ ਨਾਸ਼ਵੰਤ ਪਦਾਰਥਾਂ ਪਿੱਛੇ ਦੌੜਦਾ ਹੈ। ਰੈਣ ਆਇਰ ਮੈਂ ਸਭ ਕਿਛ ਹੈ, ਕਰਮੀ ਪੱਲੇ ਪਾਏ। ਸਭ ਕੁਝ ਇਸ ਸਾਗਰ ਵਿੱਚ ਮੌਜੂਦ ਹੈ, ਪਰ ਪ੍ਰਭੂ ਦੀ ਮਿਹਰ ਨਾਲ ਮਿਲਦਾ ਹੈ। ਨਾਨਕ ਨੌ ਨਿਧ ਪਾਈਐ, ਜੇ ਚੱਲੈ ਤਿਸੇ ਰਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮਨੁੱਖ ਨੂੰ ਸਾਰੇ ਹੀ ਨੌ ਖਜ਼ਾਨੇ ਮਿਲ ਜਾਂਦੇ ਹਨ, ਜਿਹੜਾ ਮਨੁੱਖ ਇਸ ਸਾਗਰ ਵਿੱਚ ਵਿਆਪਕ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ। ਮਹਲਾ ਤੀਜਾ, ਤੀਜੇ ਪਾਤਸ਼ਾਹ ਉਚਾਰਨ ਕਰ ਰਹੇ ਹਨ। ਸਹਿਜੈ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਬਿਨਾਸ਼। ਜੋ ਮਨੁੱਖ ਸ਼ਰਧਾ ਦੇ ਨਾਲ ਸਤਿਗੁਰ ਦੇ ਹੁਕਮ ਵਿੱਚ ਨਹੀਂ ਤੁਰਿਆ, ਉਹ ਹਉਮੈ ਵਿੱਚ ਰਹਿ ਕੇ ਜਗਤ ਵਿੱਚ ਜਨਮ ਲੈ ਕੇ ਜੀਵਨ ਅਜਾਈ ਗਵਾ ਲਿਆ ਹੈ। ਰਸਨਾ ਹਰ ਰਸ ਨ ਚਾਖਿਓ, ਕਮਲ ਨ ਹੋਇਓ ਪ੍ਰਗਾਸ। ਜਿਸ ਨੇ ਜੀਭ ਨਾਲ ਪ੍ਰਭੂ ਦੇ ਨਾਮ ਦਾ ਆਨੰਦ ਨਹੀਂ ਲਿਆ, ਉਸ ਦਾ ਹਿਰਦਾ ਰੂਪ ਕੌਲ ਫੁੱਲ ਨਹੀਂ ਖਿੜਿਆ। ਬਿਖ ਖਾਧੀ ਮਨ ਮੁਖ ਮੁਆ, ਮਾਇਆ ਮੋਹਿ ਨਿਵਾਸ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਵਿਕਾਰਾਂ ਦੀ ਵਿਹੁ ਖਾਂਦਾ ਰਹਿੰਦਾ ਹੈ, ਅਸਲ ਜੀਵਨ ਵੱਲੋਂ ਮੋਇਆ ਹੋਇਆ ਮੋਇਆ ਹੀ ਰਹਿੰਦਾ ਹੈ ਤੇ ਮਾਇਆ ਦੇ ਮੋਹ ਵਿੱਚ ਉਸ ਦੀ ਜ਼ਿੰਦਗੀ ਤਬਾਹ ਹੋ ਗਈ। ਏਕਸ ਹਰ ਕੇ ਨਾਮ ਬਿਨ ਤ੍ਰਿਗ ਜੀਵਨ ਤ੍ਰਿਗ ਵਾਸ। ਇੱਕ ਪ੍ਰਭੂ ਦਾ ਨਾਮ ਸਿਮਰਨ ਜਿਹੜਾ ਹੈ, ਉਹਦੇ ਤੋਂ ਬਿਨਾਂ ਜਗਤ ਵਿੱਚ ਜਿਉਣਾ ਵਸਣਾ ਫਟਕਾਰ ਯੋਗ ਹੈ। ਜਾ ਆਪੈ ਨਜ਼ਰ ਕਰੈ ਪ੍ਰਭੂ ਸੱਚਾ, ਤਾਂ ਹੋਵੈ ਦਾਸਨ ਦਾਸ। ਜਦੋਂ ਸੱਚਾ ਪ੍ਰਭੂ ਆਪ ਹੀ ਮਿਹਰ ਦੀ ਨਜ਼ਰ ਕਰਦਾ ਹੈ, ਤਾਂ ਮਨੁੱਖ ਪ੍ਰਭੂ ਦੇ ਸੇਵਕਾਂ ਦਾ ਸੇਵਕ ਬਣ ਜਾਂਦਾ ਹੈ। ਤਾਂ ਅਨਦਿਨ ਸੇਵਾ ਕਰੇ ਸਤਿਗੁਰ ਕੀ, ਕਬੈ ਨ ਛੋਡੈ ਪਾਸ। ਅਨਦਿਨ ਦਾ ਮਤਲਬ ਹੁੰਦਾ ਹਰ ਰੋਜ਼। ਸਤਿਗੁਰੂ ਕਹਿ ਰਹੇ ਹਨ ਕਿ ਫਿਰ ਉਹ ਨਿਤ ਸਤਿਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਕਦੇ ਗੁਰੂ ਦਾ ਪੱਲਾ ਨਹੀਂ ਛੱਡਦਾ। ਜਿਉ ਜਲ ਮੈਂ ਕਮਲ ਅਲਪ ਤੋ ਵਰਤੈ, ਤਿਉ ਵਿੱਚ ਗਿਰੇ ਉਦਾਸ। ਇਹ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਉਂ ਉਪਰਾਮ ਜਿਹਾ ਰਹਿੰਦਾ ਹੈ, ਜਿਵੇਂ ਪਾਣੀ ਵਿੱਚ ਉੱਗਾ ਹੋਇਆ ਕੌਲ ਫੁੱਲ ਪਾਣੀ ਦੇ ਅਸਰ ਤੋਂ ਬਚਿਆ ਰਹਿੰਦਾ ਹੈ। ਜਨ ਨਾਨਕ ਕੇਰ ਕਰਾਇਆ, ਸਭ ਕੋ ਜਿਉ ਭਾਵੈ, ਤਿਵ ਹਰਿ ਗੁਣ ਤਾਸ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਵੇਂ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਭਾਉਂਦਾ ਹੈ, ਤਿਵੇਂ ਹਰੇਕ ਜੀਵ ਦਾ ਕਿਰਾਇਆ ਜੀਵ ਉਸ ਦਾ ਕੀਤਾ ਕਿਰਾਇਆ ਕਰਦਾ ਹੈ। ਪੌੜੀ। ਛੱਤੀ ਜੁਗ ਗੁਬਾਰਸਾ ਆਪ ਗਣਤ ਕੀਨੀ। ਛੱਤੀ ਜੁਗ ਕਈ, ਛੱਤੀ ਯੁੱਗ ਕਈ, ਇਹਦਾ ਮਤਲਬ ਕਈ ਯੁੱਗ, ਭਾਵ ਬੇਅੰਤ ਸਮਾਂ। ਸਤਿਗੁਰੂ ਕਹਿੰਦੇ ਨੇ ਕਿ ਪਹਿਲਾਂ ਜਦੋਂ ਪ੍ਰਭੂ ਨਿਰਗੁਣ ਰੂਪ ਵਿੱਚ ਸੀ, ਤਦੋਂ ਬੇਅੰਤ ਸਮਾਂ ਹਨੇਰਾ ਸੀ, ਭਾਵ ਤਦੋਂ ਕੀ ਸਰੂਪ ਸੀ ਇਹ ਗੱਲ ਦੱਸੀ ਨਹੀਂ ਜਾ ਸਕਦੀ। ਫਿਰ ਸਰਗੁਣ ਰੂਪ ਰਚ ਕੇ ਇਸ ਨੇ ਆਪ ਹੀ ਜਗਤ ਰਚਨਾ ਦੀ ਵਿਚਾਰ ਕੀਤੀ। ਆਪੇ ਸ੍ਰਿਸ਼ਟ ਆਪ ਸਾਜਨ ਆਪ ਮਤ ਦੀਨੀ।
ਉਸ ਪ੍ਰਭੂ ਨੇ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ ਤੇ ਆਪ ਹੀ ਜੀਵਾਂ ਨੂੰ ਅਕਲ ਦਿੱਤੀ ਹੈ। ਸਿਮਰਤ ਸਾਸਤ ਸਾਜਨ ਪਾਪ ਪੁੰਨ ਗ੍ਰੰਥ ਗਣੀ। ਇਸ ਤਰ੍ਹਾਂ ਮਨੁੱਖ ਬੁੱਧੀਵਾਨਾਂ ਦੇ ਰਾਹੀਂ ਉਸਨੇ ਆਪ ਹੀ ਸਿਮਰਤੀਆਂ ਤੇ ਸ਼ਾਸਤਰ ਆਦਿਕ ਧਰਮ ਪੁਸਤਕਾਂ ਬਣਾਏ। ਉਹਨਾਂ ਵਿੱਚ ਪੰਦਰਾਂ ਉਹਨਾਂ ਵਿੱਚ ਪਾਪ ਤੇ ਪੁੰਨ ਦਾ ਨਿਖੇੜਾ ਕੀਤਾ। ਭਾਵ ਸਤਿਗੁਰਾਂ ਨੇ ਦੱਸਿਆ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਜਿਸੇ ਬੁਝਾਏ ਸੋ ਬੁਝਸੀ, ਸੱਚੈ ਸ਼ਬਦ ਪਤੀਨੀ। ਪਤੀਨੀ ਦਾ ਮਤਲਬ ਹੁੰਦਾ ਪਤੀਜ ਜਾਣਾ। ਜਿਸ ਮਨੁੱਖ ਨੂੰ ਇਹ ਸਾਰਾ ਰਾਜ ਜਿਸ ਮਨੁੱਖ ਨੂੰ ਇਹ ਸਾਰਾ ਰਾਜ ਸਮਝਾਉਂਦਾ ਹੈ, ਉਹੀ ਸਮਝਦਾ ਹੈ। ਉਸ ਮਨੁੱਖ ਦਾ ਮਨ ਗੁਰੂ ਦੇ ਸੱਚੇ ਸ਼ਬਦ ਵਿੱਚ ਸ਼ਰਧਾ ਧਾਰ ਲੈਂਦਾ ਹੈ। ਸਭ ਆਪੇ ਆਪ ਵਰਤਦਾ, ਆਪੈ ਬਖਸ਼ ਮਿਲਾਈ। ਹਰੇਕ ਕਾਰਜ ਵਿੱਚ ਪ੍ਰਭੂ ਆਪ ਹੀ ਆਪ ਮੌਜੂਦ ਹੈ, ਆਪ ਹੀ ਮਿਹਰ ਕਰਕੇ ਜੀਵਾਂ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਸੋ ਗੁਰੂ ਪਿਆਰੀ ਸਤ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕਰਕੇ ਜਿਤਨੀ ਕੁ ਸੇਵਾ ਲਈ ਹੈ, ਪ੍ਰਵਾਨ ਕਰ ਲੈਣਾ ਜੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਸਤ ਸੰਗਤ ਜੀ, ਇਹ ਅਗੰਮੀ ਬਾਣੀ ਦਾ ਪਾਠ ਕਰਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਭੁੱਲਣ ਹਾਰ ਅਣਜਾਣ ਬੱਚਾ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ ਜੀ, ਆਪ ਕਿਰਪਾ ਕਰਿਆ ਕਰੋ। ਇਹ ਜੋ ਆਪਾਂ ਆਪ ਜੀ ਨੂੰ ਸਰਵਣ ਕਰਾਉਂਦੇ ਹਾਂ, ਇਹਨੂੰ ਸਰਵਣ ਕਰਕੇ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰਕੇ ਆਪਣੇ ਪਿਆਰੇ ਪਿਆਰੇ ਕਰ ਕਮਲਾਂ ਨਾਲ ਆਪਣੇ ਕਮੈਂਟ ਲਿਖ ਕੇ ਭੇਜੋ। ਆਪ ਜੀ ਦੇ ਨਾਮ ਇਸ ਚੈਨਲ ਤੇ ਬੋਲੇ ਜਾਣਗੇ। ਦੂਜੀ ਬੇਨਤੀ ਸਾਧ ਸੰਗਤ ਜੀ ਇਹ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਜਿਨ੍ਹਾਂ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਬੈਲ ਦਾ ਬਟਨ ਵੀ ਦੱਬ ਦਿਓ, ਤਾਂ ਜੋ ਇਸ ਚੈਨਲ ਦਾ ਹਰ ਇੱਕ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਮੇਂ ਸਿਰ ਪੁੱਜਦਾ ਹੋ ਸਕੇ। ਸੋ ਸਾਧ ਸੰਗਤ ਜੀ, ਹੁਣ ਦਿਓ ਭੁੱਲਾਂ ਚੁੱਕਾਂ ਦੀ ਮਾਫੀ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।